ਕਿਛ ਕਰੈ ਸੋ ਪ੍ਰਭ ਕੈ ਰੰਗ। ਬਲਿਹਾਰ, ਅਸ਼ਟਪਦੀ ਟੋਟੀ ਗਾਂਢਣਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਿਪਾਲ। ਸਗਲ ਕੀ ਚਿੰਤਾ ਜਿਸ ਤਨ ਮਾਹਿ, ਤਿਸ ਤੇ ਬਿਰਥਾ ਕੋਈ ਨਾਹਿ। ਰੇ ਮਨ ਮੇਰੇ ਸਦਾ ਹਰਿ ਜਾਪ, ਅਬਿਨਾਸੀ ਪ੍ਰਭ ਆਪੇ ਆਪ। ਆਪਨ ਮੂਰਖ ਕਾਹੇ ਬਿਲ ਲਾਈਐ। ਪੁਰਬ ਲਿਖੇ ਕਾ ਲਿਖਿਆ ਪਾਈਐ। ਦੂਖ ਸੁਖ ਪ੍ਰਭ ਦੇਵਨਹਾਰ, ਅਵਰ ਤਿਆਗ ਤਿਸੈ ਤਾਲ। ਜੋ ਕਿਛ ਕਰੈ ਸੋਈ ਸੁਖ ਮਾਨ। ਭੂਲਾ ਕਾਹੇ ਫਿਰੈ ਅਜਾਨ, ਕੌਣ ਹਿਰਦੇ ਮਾਹਿ। ਨਾਨਕ ਪਦ ਸੇਤੀ ਘਰ ਜਾਇ, ਜਿਸ ਕਰ ਕੋ ਲੈਣ ਤੂੰ ਆਇਆ। ਰਾਮ ਨਾਮ ਸੰਤਨ ਕਰ। ਧੰਨ ਧੰਨ ਕਹੈ ਸਭ ਕੋਇ, ਮੁਖ ਉਜਲੇ ਦਰਗਹਿ ਸੋਇ। ਪਾਰ ਭੂਖੇ ਕੋ ਦੇਵਤ ਆਧਾਰ, ਭੂਖੇ ਕੋ ਦੇਵਤ ਆਧਾਰ। ਸਿਮਰਨ ਦ੍ਰਿਸ਼ਟੀ ਮਾਹਿ, ਪੁਰਬ ਲਿਖੇ ਕਾ ਲਹਿ ਨ ਪਾਇ। ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰਿ ਪ੍ਰਭ ਚੀਤ। ਭਗਤ ਭਗਤ ਸੁਣੀਐ ਤਿਹ ਲੋਇ, ਜਾ ਕਾ ਹਿਰਦੈ ਏਕੋ ਹੋਇ। ਸਾਚ ਕਰਣੀ ਸਚ ਤਾਂ ਕੀਰੈ, ਸਚ ਹਿਰਦੈ ਸਤ ਮੁਖੈ। ਸਚ ਦ੍ਰਿਸ਼ਟ ਸਚ ਆਕਾਰ, ਸਚ ਵਰਤੈ ਸਚ ਆਪਾ ਸਾਰ। ਪਾਰ ਸਚ ਕਰ ਜਾਤਾ, ਨਾਨਕ ਸੋ ਜਨ ਸਚ ਸਮਾਤਾ। ਸ਼ਲੋਕ। ਰੂਪ ਨ ਰੇਖ ਨ ਰੰਗ ਕਿਛ, ਤ੍ਰਿਹੁ ਗੁਣ ਤੇ ਪ੍ਰਭ ਭਿੰਨ, ਤੇ ਪ੍ਰਭ ਭਿੰਨ। ਤਿਸੈ ਬੁਝਾਇ ਨਾਨਕਾ, ਜਿਸ ਹੋਵੈ ਸੋ ਪ੍ਰਸੰਨ। ਅਸ਼ਟਪਦੀ, ਅਸ਼ਟਪਦੀ। ਤਿਆਗ ਤਿਸ ਤੇ ਪਰੈ ਨਾਹਿ ਕਿਛ ਕੋਇ। ਸਰਬ ਨਿਰੰਤਰ ਏਕੋ ਸੋਇ, ਆਪੇ ਬੀਨਾ ਆਪੇ ਦਾਨਾ। ਗੈਰ ਗੰਭੀਰ ਗਹੀਰ ਸੁਜਾਨਾ। ਪਾਰਬ੍ਰਹਮ ਪਰਮੇਸ਼ਰ ਗੋਬਿੰਦ ਕਿਰਪਾ ਨਿਧਾਨ ਦਿਆਲ ਬਖਸ਼ਾਨ। ਸਤ ਤੇਰੇ ਕੀ ਚਰਣੀ ਪਾਉ ਦੇਵਾ ਹਰਿ ਗਾਇ। ਪਿਤਾ ਕੇ ਜਨਮ ਕੇ ਜਾਣੈ ਭੂਲ ਸਗਲ ਪਰੋਈ ਆਪਣੈ ਸੋ। ਸੋ ਮਤ ਗਿਆਨ ਧਿਆਨ ਜਿਨ ਦੇ ਜਿਨ ਦਾਸ ਨਾਮ ਧਿਆਵੈ ਸੇ ਤਿਹੁ ਗੁਣ ਮਹਿ ਜਾ ਕੋ ਭਰਮਾਏ ਜਨਮ ਮਰੈ ਫਿਰ ਆਵੈ ਜਾਏ। ਊਚ ਨੀਚ ਤਿਸ ਕੇ ਅਸਥਾਨ। ਤੈਸਾ ਨਾਮ ਅਬਿਨਾਸੀ ਏਕੰਕਾਰ ਨਾਨਾ ਚਲਤ ਕਰੇ ਖਿਨ ਮਾਹਿ। ਪੂਰਿਓ ਪੂਰਨ ਸਭ ਠਾਇ। ਨਾਨਾ ਬਿਧ ਕਰ ਨਾਨਕ ਹਰਿ ਨਾਉ ਨਾਮ। ਜਾ ਕੀ ਰਚਨਾ ਸਤ ਮੂਲ ਸਤ ਸਤ ਤੋਂ ਬਾਅਦ ਸਤ ਕਰ ਇੰਦਰ ਬਲ ਭਲੀ ਜਿਸੈ ਬੁਝਾਇ ਤਿਸੈ ਸਭ ਭਲੀ। ਸਤਿਨਾਮ ਪ੍ਰਭੂ ਕਾ ਸਬਦਾਇ ਵਿਸਵਾਸ ਸਤ ਨਾਨਕ ਗੁਰ ਤੇ ਪਾਈ। ਸਤ ਬਚਨ ਸਤ ਉਪਦੇਸ਼ ਸਤ ਤੇ ਜਨ ਜਾ ਕਰ ਪ੍ਰਵੇਸ਼। ਸਤ ਨਿਤ ਬੂਝੈ ਜੇ ਕੋਈ ਨਾਮ ਜਪਤਾ ਕੀ ਗਤ ਹੋਇ। ਆਪ ਸਤ ਕੀਆ ਸਭ ਸਤ। ਕੈ ਬਚਨ ਪਦਾਰਥ ਲਇਓ ਦਾਤੇ ਦੁਖ ਕਾਟਣਹਾਰ। ਜਾ ਕੈ ਸੰਗ ਉਤਰੈ ਸੰਸਾਰ। ਜਨ ਕਾ ਸੇਵਕ ਸੋ ਵਡਭਾਗੀ, ਜਨ ਕੈ ਸੰਗ ਏਕ ਲਿਵ ਲਾਗੀ। ਗੁਣ ਗੋਬਿੰਦ ਕੀਰਤਨ ਜਨ ਗਾਵੈ, ਗੁਰ ਪ੍ਰਸਾਦ ਨਾਨਕ ਫਲ ਪਾਵੈ। ਸ਼ਲੋਕ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋ।
ਚਰਨ ਸਤ ਸਤ ਪਰਸਣਹਾਰ ਪੂਜਾ ਸਭ। ਆਪੇ ਗੁਣ ਆਪੇ ਗੁਣਕਾਰੀ ਸ਼ਬਦ ਸਤ ਸਤ ਗੁਣ ਵਕਤਾ ਸਬਦ ਸਤ ਸਤ ਜਨ ਸਬਦਾ ਬੁਝਣਹਾਰ ਸਤ ਸਭ ਹੋਏ। ਜਾ ਕੈ ਹਿਰਦੈ ਵਿਸਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਭੈ ਤੇ ਨਿਰਭਉ ਹੋਇ ਪਸਾਨਾ। ਜਿਸ ਤੇ ਉਪਜਿਆ ਤਿਸ ਮਾਹਿ ਸਮਾਨਾ। ਬਸਤ ਮਾਹਿ ਲੈ ਬਸਤ ਕਢਾਈ, ਤਾ ਕੋ ਭਿੰਨ ਨ ਕਹਿਣਾ ਜਾਈ। ਬੂਝਾ ਬੂਝਣਹਾਰ ਏਕ ਨਾਰਾਇਣ ਮਿਲੇ ਨਾਨਕ ਏਕ। ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ। ਠਾਕੁਰ ਕੇ ਸੇਵਕ ਕਾ ਮਨ ਪ੍ਰਤੀਤ, ਠਾਕੁਰ ਕੇ ਸੇਵਕ ਕੀ ਨਿਰਮਲ ਰੀਤ। ਠਾਕੁਰ ਕੋ ਸੇਵਕ ਜਾਣੈ ਸੰਗ, ਪ੍ਰਭ ਕਾ ਸੇਵਕ ਨਾਮ ਕਾ ਰੰਗ। ਸੇਵਕ ਕੋ ਪ੍ਰਭ ਪਾਲਣਹਾਰਾ, ਸੇਵਕ ਕੀ ਰਾਖੈ ਨਿਰੰਕਾਰਾ। ਸੋ ਸੇਵਕ ਜਿਸ ਦਇਆ ਪ੍ਰਭ ਧਾਰੈ, ਨਾਨਕ ਸੋ ਸੇਵਕ ਸਾਥ ਸਾਥ ਸਵਾਰੈ। ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰ ਪਰ ਰਾਖੈ। ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ। ਆਪਣੇ ਸੇਵਕ ਕੀ ਆਪ ਪਤ ਰਾਖੈ, ਤਾ ਕੀ ਗਤ ਮਤ ਕੋਈ ਨ ਲਾਖੈ। ਪ੍ਰਭ ਕੇ ਸੇਵਕ ਕੋ ਕੋ ਨ ਪਹੁੰਚੈ, ਪ੍ਰਭ ਕੇ ਸੇਵਕ ਊਚ ਤੇ ਉੱਚੇ, ਜੋ ਪ੍ਰਭ ਆਪਣੀ ਸੇਵਾ ਲਾਇਆ। ਨਾਨਕ ਸੋ ਸੇਵਕ ਦਹ ਦਿਸ ਪ੍ਰਗਟਾਇਆ। ਨੀਕੀ ਕੀਰੀ ਮੈਕਲ ਰਾਖੈ, ਭਸਮ ਕਰੈ ਲਿਸ਼ਕਰ ਕੋਟ ਲਾਖੈ। ਜਿਸ ਕਾ ਸਾਸ ਨ ਘਾਟਤ ਆਪ, ਤਾ ਕੋ ਰਾਖਤ ਏਕ ਹਾਥ। ਮਾਨਸ ਜਤਨ ਕਰ ਬਹੁ ਭਾਂਤ, ਤਿਸ ਕੇ ਕਰਤਬ ਬਿਰਥੇ ਜਾਤ। ਮਾਰ ਨ ਰਾਖੈ ਅਵਰ ਨ ਕੋਈ, ਸਰਬ ਜੀਆਂ ਕਾ ਰਾਖਾ ਸੋਇ। ਕਾਹੇ ਸੋਚ ਕਰੈ ਰੇ ਪ੍ਰਾਣੀ, ਜਪ ਨਾਨਕ। ਬਾਰ ਬਾਰ ਪ੍ਰਭ ਜਪੀਐ, ਪੀਐ ਅੰਮ੍ਰਿਤ ਮਨ ਤਨ ਤਰਪੀਐ। ਨਾਮ ਗੁਰਮੁਖ ਪਾਇਆ, ਤਿਸ ਕੀ ਸੇਵਾ ਦ੍ਰਿਸ਼ਟਾਇਆ। ਨਾਮ ਦਾਨ ਨਾਮ ਰੂਪ ਰੰਗ ਨਾਮ ਸੁਖ ਨਾਮ ਕਾ ਸੰਗ ਨਾਮ ਰਸ ਜੋ ਜਗ ਤ੍ਰਿਪਤਾਨੇ। ਮਨ ਤਨ ਨਾਮੈ ਨਾਮ ਸਮਾਨੇ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਬੋਲੋ ਜਸ ਜੀ ਭਗਤ ਨਾਥ, ਪ੍ਰਭ ਆਪਣਾ ਜਨ ਕੀਨੀ ਦਾਤ ਕਰੈ ਭਗਤ ਆਤਮ ਕੈ ਚਾਈ।
ਮੈਂ ਪਾਸੇ ਕਰ ਲਿਆ ਤਾਂ ਵੀਡੀਓ ਬਣਾਈ ਨਾ।
ਅੱਛਾ, ਫੜੋ ਹੱਥ ਚ ਆਪਣੇ।
ਪਾਣੀ। ਗੱਡੀ ਆਪਣੀ 'ਚ ਰੱਖ ਲਿਓ, ਆਪਣੇ ਭਾਈ ਮੰਨ ਲਓ ਪਾਣੀ ਪੂਣੀ ਤੇ ਚਾਹ ਚੂਹ ਕਦੋਂ ਲੋੜ ਹੈ। 6 ਕਿਲੋ ਮਠਿਆਈ ਹੈਗੀ ਆ।
ਮੈਂ ਤਾਂ ਇੱਕੋ ਗਾੜੀ ਰੱਖਣੀ, ਦੋ ਗਾੜੀ ਰੱਖਣੀ।
ਚਿੱਟੇ ਕਾਲੇ ਤੇ ਨਹੀਂ ਚੱਕ ਹੁੰਦੇ ਆ। ਅੱਜ ਕੱਲ੍ਹ ਮਠਿਆਈ ਖਾਂਦਾ ਕੌਣ?